ਹਾਂ ਹਾਂਜੀ ਬਾਬਿਓ, ਤੇ ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਤੇ ਚਲੋ ਬਾਬੇ ਉੱਠ ਪਏ, ਤੇ ਟਾਈਮ ਤੁਸੀਂ ਵੇਖ ਸਕਦੇ ਹੋ, ਇਸ ਹਿਸਾਬ ਟਾਈਮ ਤਾਂ ਉਹ ਬਹੁਤ ਕਿੱਥੇ ਹੈ, ਸਾਢੇ ਨੌ ਹੋ ਗਏ, ਠੀਕ ਆ। ਤੇ ਮੌਸਮ ਠੀਕ ਠਾਕ ਆ ਜੀ, ਵਧੀਆ ਡੰਗਾ ਲਓ। ਚਲੋ ਤੇ ਚਲੋ ਆਪਾਂ ਕਿਹੜਾ ਲਾਕੇ ਡਾਉਣੇ ਹੁੰਦੇ ਵੀ ਜੇ ਬਾਹਰ ਕੱਢਣ ਲੱਗੇ ਆਪਾਂ ਵੀ ਡਾਉਣੇ ਆ ਭਾਈ, ਹਨਾ। ਆਪਾਂ ਤੁਹਾਨੂੰ ਬਾਹਰ ਕੱਢ ਦਿੰਦੇ ਬਸ, ਹੈਗੇ ਇੱਥੇ ਆਪਾਂ ਘੰਟਾ ਦੋ ਘੰਟੇ, ਜਿੰਨਾ ਚਿਰ ਇਹਨਾਂ ਦੀ ਮਰਜ਼ੀ ਹੋਈ ਫਿਰਦੇ ਰਹਿਣਗੇ। ਤੇ ਇਹ ਵਿਚਾਰ ਤੁਰੇ ਫਿਰਦੇ ਦੋ ਘੰਟੇ। ਉਹ ਇੰਨੀ ਗੱਲ ਇੱਥੇ ਆ ਕੇ ਬਾਹਰ ਬੂਰ ਆਉਣਾ ਆਉਣ ਲੱਗ ਗਏ ਇਹ। ਉੱਥੇ ਕਦੇ ਕੱਢੇ ਨਹੀਂ ਸੀ ਬਾਹਰ ਅਸੀਂ, ਉੱਥੇ ਅੰਦਰ ਮੰਨ ਲਾ ਉਹ 'ਚ ਹੀ ਰਹਿੰਦੇ ਖੁੱਡੇ ਖਾਡੇ ਜੀ। ਆਜੋ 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 ਪੁੱਤ ਬਾਹਰ ਆਜੋ ਆਜੋ ਬਾਹਰ ਆਜੋ ਆਜੋ। ਚਲੋ ਬਾਬੇ ਨੂੰ ਬਾਹਰ ਆਉਣ ਕਰਾਂ ਤੇ ਫਿਰ ਵੀ ਨੇ ਪਹਿਲਾਂ ਅੱਜ ਬਿੱਲੀ ਦੇਖ ਲਈਏ ਮਗਰ ਨਾ, ਬਿੱਲਾ ਵੇਖ ਲਈਏ, ਬਿੱਲਾ ਕਿਹਦੇ ਮਗਰ ਹੁੰਦਾ ਯਾਰ। ਤਿੱਤਰ ਖੰਭੀਏ ਮੈਂ ਡਰਦੀ ਕਾਸ ਤੋਂ। ਚਲੋ ਓਏ ਲੈ ਹੀ ਹੈ ਹੈ। ਨਹੀਂ ਕਿਹੜਾ ਬਲੌੜੂ ਆ ਇੱਥੇ, ਚੱਲ ਬਾਹਰ ਚੱਲੀ ਕਰਨ ਕੱਢ ਕੇ ਬਾਹਰ ਨੂੰ। ਆਇਓ ਓਏ, ਆਇਓ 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 ਬਾਹਰ, ਆਇਓ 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 ਆਇਓ। ਆ ਗਿਆ ਤੇ ਬਾਹਰ ਆਇਆ ਨਹੀਂ ਮੈਂ ਜਿਉਣਾ ਹੋਇਆ ਤੇ ਇਹਨਾਂ ਨੇ ਤੇ ਨਹੀਂ ਇਹਨਾਂ ਦੀ ਮਰਜ਼ੀ ਹੈਗੀ, ਠੀਕ ਆ। ਲਓ ਬਾਬਿਓ ਕੱਢਤੇ ਬਾਹਰ ਸਾਰੇ ਤੇ ਆ ਗਏ ਹੌਲੀ ਹੌਲੀ ਚੱਕੀ ਜਾਂਦੇ ਆ ਬਾਜਰਾ ਧਰ ਧਰ ਕੇ। ਵੇਖ ਲੱਗਦੇ ਨਾ ਘੈਂਟ ਸਾਰੇ, ਓਕੇ ਰਿਪੋਰਟ ਨਾ ਸਾਰਿਆਂ ਦੀ। ਚਲੋ ਕੋਈ ਨਹੀਂ, ਤੋਰੇ ਫਿਰ ਇਹਨਾਂ ਨੂੰ ਕਰਨ ਦਿਓ ਤੇ ਆਪਾਂ ਬੈਠੇ ਮੰਜੇ ਤੇ, ਤੇ ਆਪੇ ਜਦੋਂ ਅੰਦਰ ਇਹਨਾਂ ਵੜਨਾ ਵੜ ਜਾਣਗੇ ਤੇ ਨਹੀਂ ਇਹਨਾਂ ਦੀ ਮਰਜ਼ੀ ਆ ਫਿਰ। ਦੇਖੋ ਬਾਬਿਓ ਇਹ ਅੰਦਰ ਜਾਣ ਦੀ ਥੋੜੀ ਚੱਸ ਵੱਧ ਕਰਦੇ ਆ, ਇਹ ਉਹ ਫਿਰਦੇ ਉਧਰ। ਇੱਥੇ ਚੰਗੇ ਭਲੇ ਧੁੱਪੇ ਵਧੀਆ ਭਾਏ ਸੀ ਮੈਂ, ਤੇ ਅੰਦਰ ਹੀ ਤੁਰੇ ਫਿਰਦੇ, ਅੰਦਰ ਹੀ ਤੁਰੇ ਫਿਰਦੇ। ਭੈਣ ਦੇ ਯਾਰ ਇਹ ਅੱਟ ਯਾਰ ਕੀ ਲੱਛਣ ਕਰਦੇ ਫਿਰਦੇ ਆ ਵੀ ਉੱਥੇ ਅੰਦਰ ਕੀ ਭਾਲਦੇ ਸੀ, ਇੱਥੇ ਬਾਹਰ ਆ ਕੇ ਗੱਲ ਜੋ ਭੈਣ ਨੂੰ। ਇਹਨਾਂ ਨੂੰ ਅੰਦਰ ਹੀ ਕਰਦਾ, ਉਹਨਾਂ ਦਾ ਮੂੰਹ ਅੰਦਰ ਵਾਲਾ ਹੀ ਲੱਗ ਗਿਆ ਪਤਾ ਮੈਨੂੰ, ਠੀਕ ਹੈ। ਲਓ ਬਾਬੇ ਇੱਕ ਜਾਨਵਰ ਹੋਰ ਰੱਖ ਲਿਆ ਆਪਾਂ, ਤੇ ਇਹਦੇ ਬਾਜਰਾ ਪਾਇਆ ਸੀ ਨਾ ਕਬੂਤਰਾਂ ਨੂੰ ਮੈਂ, ਤੇ ਉਹ ਬਾਜਰਾ ਖਾਈ ਜਾਂਦੀ, ਇਹ ਰੱਖ ਲਈ ਆਪਾਂ ਹੁਣ। ਗਲਹਿਰੀ ਕਹਿੰਦੇ ਗਲਹਿਰੀ, ਦੇਖੋ ਇਹਦੇ ਖਾਂਦੀ ਬਾਜਰਾ ਆ, ਬਾਜਰੇ ਦਾਣੇ ਪਏ ਨੇ ਕਿੰਨੇ, ਵੇਖ ਚੁੱਕਦੀ, ਵੇਖ ਵੇਖ ਰੱਖ ਲਈ ਆਪਾਂ। ਇੱਕ ਹੋਰ ਮੈਡਮ ਰੱਖ ਲਈ ਉਹ ਉਹਦੇ। ਜਾਨਵਰ ਆਪਾਂ ਸਾਰੇ ਲਿਆਉਣੇ ਜੀ ਹੌਲੀ ਹੌਲੀ, ਪਰੇ ਵਾੜੇ 'ਚ ਨਾ ਕੁੱਤੇ ਬਿੱਲੇ ਕੁੱਕੜ ਕਾਕੜ ਸਭ ਕੁਝ ਲਿਆਉਣਾ ਹੌਲੀ ਹੌਲੀ। ਪਹਿਲਾਂ ਆਹ ਗਲਹਿਰੀ ਰੱਖ ਲਈ, ਗਲਹਿਰੀ। ਵੇਖੀਏ ਅੰਦਰ ਹੁਣ ਵੜ ਗਏ ਸਾਰੇ ਕਿ ਮੇਰੇ ਸਾਲੇ ਕੱਲਾ ਚਗਲ ਜਿਹਾ ਬਾਹਰ ਰਹਿ ਲੈ।
ਚੱਲ ਤੂੰ ਅੰਦਰ ਚੱਲ ਹੁਣ, ਤੁਹਾਡਾ ਮੂੰਹ ਹੀ ਅੰਦਰ ਵਾਲਾ ਲੱਗ ਗਿਆ ਮੈਨੂੰ ਪਤਾ, ਤੁਸੀਂ ਵੈਸੇ ਬਾਹਰ ਵਾਲੇ ਹੀ ਨਹੀਂਗੇ। ਚਾਰ ਛੇ ਬਸ ਤੁਸੀਂ ਅੰਦਰ ਹੀ ਰਹੋ ਮੇਰੇ ਸਾਲੇ, ਤੁਸੀਂ ਤੁਹਾਨੂੰ ਮੈਂ ਬਾਹਰ ਕੱਢਿਆ, ਅੰਦਰ ਕੀ ਥਣ ਫੜਦੇ ਇੱਥੇ ਭੈਣ ਤੇ ਚੜੇ ਦੇ ਨੇ, ਤੁਹਾਨੂੰ ਕੱਢਣਾ ਹੀ ਨਹੀਂ ਅੱਗੇ ਤੋਂ ਕਦੇ ਬਾਹਰ। ਮੈਂ ਡੂਢ ਮਿੰਟ ਵੀ ਨਹੀਂ ਬਾਹਰ ਬਹਿੰਦੇਗੇ, ਸਾਰੇ ਪੰਜ ਮਿੰਟ ਬਾਹਰ ਰਹਿੰਦੇ, ਇੱਥੇ ਅੰਦਰ ਆ ਖੜ ਜਾਂਦੇ ਛਾਵੇਂ, ਇੱਥੇ ਕੀ ਫਾਇਦਾ ਗਾ? ਮੈਂ ਭੈਣ ਖੜੇ। ਲਓ ਭਾਈ ਹੁਣ ਪਿਆ ਦੇ ਪਸ਼ੂਆਂ ਨੂੰ ਪਾਣੀ ਯਾਰ, ਕੀ ਕਰੀਏ, ਮੇਰੇ ਤਾਂ ਘਰ ਦੇ ਕੰਮ ਹੀ ਨਹੀਂ ਮੁੱਕਦੇ ਭੈਣ ਦੇ ਯਾਰ। ਤੇ ਪਸ਼ੂਆਂ ਨੂੰ ਪਾਣੀ ਪਿਆ ਦਈਏ, ਪਾਣੀ ਪਿਆ ਦਈਏ, ਉਹ ਵੀ ਖੜੇ ਹੋ ਜਾਣਗੇ, ਵੇਖੀ ਚੱਲੀ ਹੁਣ। ਬਾਲਟੀ ਭਰ ਲਈਏ, ਬੈਠਣ ਨੂੰ ਪਿਆ ਨਾ ਉੱਥੇ ਆਪਾਂ ਤਾਂ ਉੱਥੇ ਨਹੀਂ ਵੜਦਾ ਕੰਮ ਨਾਲ ਆਪਾਂ। ਪਰ ਪਾਣੀ ਪੂਣੀ ਪਿਆ ਦਈਏ ਬਈ, ਤੇ ਫੇਰ ਸ਼ਾਇਦ ਨੀਰਾ ਵੱਢ ਕੇ ਵੀ ਲਿਆਉਣਾ ਅੱਜ ਯਾਰ, ਨੀਰਾ ਵੀ ਹੈ ਨੀਗਾ। ਫੇਰ ਚੱਲਾਂਗੇ ਕਦੇ ਉੱਧਰ ਜਾ ਕੇ ਆਪਾਂ। ਲਓ ਬਾਬਿਓ, ਤੇ ਹੁਣ ਚੱਲਦੇ ਹਾਂ ਖੇਤ ਨੀਰਾ ਵੱਢਣ। ਤੇ ਘਰ ਦੇ ਆ ਗਏ ਸੀਗੇ, ਮਗਰ ਇਹ ਟਰਾਲਾ ਲੋਡ ਲੋਡ ਨਹੀਂ ਖਾਲੀ ਹੋਏ ਤਾਂ ਤੇ ਖੇਤ ਚੱਲ ਕੇ ਨੀਰਾ ਨੂਰਾ ਵੱਢ ਕੇ ਯਾਰ। ਤੇ ਅੱਜ ਹਜੇ ਮਨਪ੍ਰੀਤ ਕੋਲੇ ਜਾਇਆ ਵੀ ਨਹੀਂ ਗਿਆ, ਇੱਕ ਵਾਰੀ ਵੀ ਨਹੀਂ ਜਾਇਆ ਗਿਆ ਤੜਕੇ ਦਾ, ਤੇ ਇੱਕ ਵੱਜ ਗਿਆ ਮੇਰੇ ਹਿਸਾਬ ਨਾਲ। ਮੈਂ ਕਿਹਾ ਨੀਰਾ ਨੂਰਾ ਵੱਢ ਲਈ ਯਾਰ, ਕੰਮ ਤਾਂ ਕਰਨਾ ਹੀ ਪਊ ਤੁਹਾਨੂੰ, ਫਿਰ ਵੀ ਮੈਨੂੰ ਹੀ ਲਾਉਣਾ ਪੈਣਾ ਸੀਗਾ। ਤੇ ਚਲੋ ਫਿਰ ਚੱਲਦੇ ਖੇਤ, ਠੀਕ ਆ, ਆਪਾਂ ਫਿਰ ਜਾ ਕੇ ਗੱਲ ਕਰਦੇ ਆਂਗੇ। ਲਓ ਬਾਬਿਓ, ਤੇ ਆ ਗਏ ਸੀਗੇ ਖੇਤ ਨੀਰਾ ਵੱਢਣ ਆਪਾਂ। ਚਲ ਮੈਂ ਕਿਹਾ ਇੱਧਰ ਗੇੜਾ ਛੇੜਾ ਮਾਰ ਲਈਏ ਸਬਜ਼ੀ ਵਾਲੇ ਪਾਸੇ, ਤੇ ਬਾਕੀ ਗੰਦ ਬਹੁਤ ਮਰਿਆ ਪਿਆ ਸੀ ਨਾ ਅਸੀਂ ਚਟੀਆਂ ਛੁਟੀਆਂ ਦਾ। ਉਹ ਕਣਕ ਕੁਣਕ ਵੇਖ ਲਈਏ ਮਾੜੀ ਮੋਟੀ ਤੋਂ ਗੇੜਾ ਖਾ ਕੇ। ਊਂ ਪਰੇ ਤਾਂ ਨਹੀਂ ਜਾਂਦੇ ਆਪਾਂ, ਬਸ ਇੱਥੋਂ ਇੱਥੋਂ ਗੇੜਾ ਮਾਰ ਕੇ ਬਸ ਨੇੜੇ ਨੇੜੇ ਤੇ ਘਰੇ ਚੱਲ ਵੜਾਂਗੇ ਨੀਰਾ ਵੱਢ ਕੇ। ਬਸ ਨੀਰੇ ਵੱਢਣਾ ਪਤਾ, ਹੋਰ ਕੋਈ ਕੰਮ ਹੈ ਨਹੀਂ ਐਡਾ ਖਾਸ। ਤੇ ਇੱਕ ਉਧਰ ਸਾਡਾ ਬੰਦਾ ਫਿਰਦਾ ਕੰਮ ਵਾਲਾ ਸਾਡਾ, ਆਪਣੇ ਚਾਚੇ ਕਾ ਹੀ ਹੈ, ਤੇ ਇਹ ਫਿਰਦਾ ਮਤਲਬ ਕਣਕ ਨੂੰ ਫਿਰ ਪਾਣੀ ਹੈ ਨਾ ਇਹ। ਚਲ ਚੰਗੀ ਗੱਲ ਆ, ਜਿਹੜਾ ਕੰਮ ਕਰਦਾ ਬੰਦਾ ਵਧੀਆ ਹੀ ਯਾਰ, ਮਾੜਾ ਨਹੀਂ, ਠੀਕ ਹੈ, ਸਹੀ ਆ, ਵਿਹਲੇ ਨਾਲ ਚੰਗਾ ਵੀ ਕੰਮ ਯਾਰ, ਐਵੇਂ ਬੰਦਾ ਮੁੜ ਕੇ ਆਖੀ ਜਾਵੇ ਨਾ। ਵਧੀਆ ਕੰਮ ਹੈਗਾ, ਓਕੇ ਰਿਪੋਰਟ ਆ ਜਾਵਾਂ ਸਾਰਿਆਂ ਦੀ। ਤਾਂ ਹੀ ਹੁਣ ਨੀਰ ਨੂੰ ਚਲੋ ਦਿਨ ਜਾਂ ਲੰਘ ਜਾਂਦਾ ਬਈ ਯਾਰ, ਹੋਰ ਕੋਈ ਚੱਕਰ ਨਹੀਂ, ਠੀਕ ਆ। ਖੇਤ ਆ ਗਏ, ਜੀ ਜਾ ਵਧੀਆ ਲੱਗ ਜਾਂਦਾ ਗਾ। ਹੂੰ ਬਾਕੀ ਹੁਣ ਝੋਨੇ ਝਾਨੇ ਵਾਲੇ ਕੰਮ ਚੱਲੂਗਾ ਪੂਰਾ ਜੋਰਾਂ ਸ਼ੋਰਾਂ ਤੇ। ਤੇ ਮਿਲਾਉਣੇ ਤੁਹਾਨੂੰ ਪੁਰਾਣੇ ਚੋਬਰ ਨਾਲ ਸਾਡੇ ਨਾਲ। ਹੋਰ ਗੁਰਮੀਤਿਆ ਹੈਂ ਕਿਵੇਂ ਆ? ਮੈਂ ਕਿਹਾ ਹੈਂ ਠੀਕ ਠਾਕ, ਜਵਾਕ ਚਲੇ ਠੀਕ ਹੈ, ਵਧੀਆ। ਕੀ ਕਰਦਾ ਫਿਰਦਾ? ਕਿੰਨੇ ਕੁ ਲੱਗ ਗਿਆ ਪਾਣੀ?
ਹੋਰ ਕੋਈ ਬਿਆਨ ਦੇਣਾ ਚਾਹਣਾ ਤੂੰ ਵੀ?
ਮੈਨੂੰ ਕੋਈ ਬਿਆਨ
ਕੋਈ ਦੇ ਦੇ ਬਿਆਨ ਮਾੜੇ ਮੋਟੇ। ਹੈਗੇ ਚੋਬਰ ਮੁੰਡੇ ਆਪਣੇ ਇੱਥੇ ਹੋਰ?
ਨਾ, ਚੋਬਰ।
ਕੱਲਾ ਹੀ ਅੱਜ?
ਚੋਬਰ ਹੈਗਾ ਇੱਕ ਬਸ।
ਕਿਹੜਾ ਨਿੱਕਾ ਲੱਖਾ?
ਹਾਂ, ਉੱਥੇ ਮੋਟਰਸਾਈਕਲ ਠੱਲ ਕੇ ਬਸ ਉੱਥੇ ਮੰਜੇ ਤੇ ਪਿਆ।
ਐਡਾ ਤਕੜਾ ਹੈ ਫਿਰ ਤਾਂ, ਪੂਰਾ ਸਿਰਾ ਹੀ ਆ ਉਹ। ਕਿਉਂ, ਕਣਕਾਂ ਠੀਕ ਹੈਗੀਆਂ? ਲਓ ਬਾਬਿਓ, ਨੀਰਾ ਵੱਢ ਲਿਆ ਸੀ, ਭੁੱਲ ਗਿਆ ਸੀ ਵੀਡੀਓ ਬਣਾਉਣੀ ਮੈਂ। ਤੇ ਨੀਰਾ ਲੋਡ ਆ ਮਗਰ ਟਰਾਲੇ ਤੇ, ਦੇਖ ਲਓ, ਠੀਕ ਆ। ਤੇ ਹੁਣ ਚੱਲ ਕੇ ਨਹਾਉਣੇ ਆ, ਚਿੱਬੜ ਚੁੱਬੜ ਜੇ ਬਾਹਲੇ ਹੈਗੇ ਆਪਣੇ, ਠੀਕ ਆ। ਨਹਾ ਨੂਹ ਕੇ ਫੇਰ ਵੇਖਦੇ ਕੋਈ ਅਗਲਾ ਕੰਮ ਕੋਈ ਜੇ ਹੋਇਆ ਤਾਂ। ਕੀ ਕੋਈ ਭਕਾਈ ਤੇ ਮਾਰੀ ਤੇ ਦੇਖ ਲਈ, ਗੰਦ ਬੰਦ ਗਏ ਦੋ ਮਿੰਟ ਬਈ, ਠੀਕ ਹੈ, ਫਿਰ ਘਰੇ ਚੱਲੀਏ। ਲਓ ਬਾਬਿਓ, ਤੇ ਨਹਾ ਕੇ ਹੋ ਗਏ ਫਰੈਸ਼ ਤੇ ਚੱਲਦੇ ਮਾਂ ਪਿਓ ਦੇ ਕੋਲੇ ਹੁਣ। ਚੱਲ ਕੇ ਵੇਖਦੇ ਆ ਕੋਈ ਫਿਰ ਕੰਮ ਧੰਦਾ ਮਾੜਾ ਮੋਟਾ ਕੋਈ। ਹਾਂਜੀ ਬਾਬਿਓ, ਤੇ ਆ ਗਏ ਆਪਾਂ ਇੱਧਰ ਕਬੂਤਰਾਂ ਵਾਲੇ ਘਰ ਪਰ, ਕਬੂਤਰਾਂ ਵਾਲੇ ਘਰ ਪਰ ਆ ਗਏ ਹੈ ਹਮ, ਠੀਕ ਹੈ। ਤੇ ਗੱਲ ਨਹੀਂ ਕੋਈ ਬਾਤ ਨਹੀਂ, ਅੰਦਰ ਚੱਲ ਕੇ ਪੈਨੇ ਆ ਤੇ ਪਾਣੀ ਲੈ ਚੱਲ ਕੇ ਪੀਣ ਨੂੰ ਆਪਦਾ ਅੰਦਰ, ਜਾਂ ਇੱਥੇ ਵੀ ਚੱਲਦੇ ਆ ਤੇ ਬਣਾਈਏ ਵੀਡੀਓ ਦਾ ਥੰਬਨੇਲ ਤੇ ਫਿਰ ਵੇਹਨੇ ਆ। ਲੋ ਮਿੱਤਰੋ, ਤੇ ਹੁਣ ਚੱਲਦੇ ਆ ਘਰੇ, ਚੱਲ ਕੇ ਪਰ ਵੀਡੀਓ ਵੂਡੀਓ ਪਾਈਏ ਤੇ ਨਾਲੇ ਪਾਈਏ ਦਾਣੇ ਦੂਣੇ ਜਾ ਕੇ ਕਬੂਤਰਾਂ ਨੂੰ ਤੇ ਵੇਹਣੇ ਆ ਫਿਰ ਦੁਬਾਰੇ ਆਉਣਾ ਹੁੰਦਾ ਤੈਨੂੰ ਪਤਾ ਇੱਥੇ ਇੱਥੇ ਆ ਕੇ ਐਂਡਿੰਗ ਕਰਾਂਗੇ ਵੀਡੀਓ ਦੀ ਅੱਜ, ਠੀਕ ਆ। ਲਓ ਬਾਬਿਓ, ਤੇ ਰੋਟੀ ਰਾਟੀ ਖਾ ਲਈ ਆਪਣੇ ਤੇ ਉਹਨਾਂ ਵਾਸਤੇ ਲੈ ਚੱਲੀਏ ਪਾਣੀ ਗਰਮ, ਦਾਣੇ ਦੂਣੇ ਪਾ ਦਈਏ। ਆ ਜਾ ਆ ਜਾ ਪਾਣੀ ਗਰਮ, ਹਾਂ ਠੰਡਾ ਪਾਣੀ। ਓਹੋ ਹੋ, ਉਂਗਲ ਮੱਚ ਗਈ। ਮਿਕਸ ਕਰ ਦਈਏ। ਪਾਣੀ ਗਰਮ ਬਹੁਤ ਆ ਨਾ, ਠੰਡਾ ਪਾਣੀ ਛੱਡ ਦਈਏ ਫਿਰ ਇਹਨੂੰ। ਹਮ, ਬਸ। ਲਓ ਜੀ, ਪਾਣੀ ਪਾ ਲਿਆ ਤੇ ਚੱਲੋ ਉਧਰ ਚੱਲ ਕੇ ਆਪਣੇ ਦਾਣੇ ਹੁਣ। ਲਓ ਵੀ, ਲਓ ਭਾਈ ਮਿੱਤਰੋ, ਤੇ ਪਾਣੀ ਨਾਲ ਕੱਢਣਾ ਪਊ ਤਾਂ ਮਤਲਬ ਅੱਜ ਨਹਾ ਨੂੰ ਲੈ ਵਿੱਚ ਇਹ ਉਹਦੇ ਇਹੋ ਜਿਹੇ ਦਾਣੇ ਜਮਾਂ ਨਵੇੜੀ ਪਏ ਨੇ ਕੰਮ ਵਧੀਆ। ਬੋਲੀਏ ਭੈਣ ਦੇ ਚਿੱਕੜ ਚਿੱਕੜ ਕਰੀ ਪਿਆ ਤੀ ਜਾਵੇ। ਪਾਣੀ ਕੱਢਿਆ ਕਰਾਂਗੇ ਬਾਹਰਾਂ ਦਾ। ਦਾਣੇ ਵਾਲਾ ਕੱਢ ਲਈ ਟਰੇ ਵਿੱਚ ਪਾ ਕੇ ਕੱਲਾ ਬਾਜਰਾ ਪਾ ਦਿੰਦੇ ਅੱਜ। ਲਓ ਵੀ, ਕਣਕ ਥੋੜੀ ਮੁੱਠੀ ਭਾਰੇ ਲੱਗੇ ਨਾ, ਕੱਲਾ ਮੇਰਾ ਵੀ ਲੋਟ ਕੰਮ ਨਾ ਯਾਰ। ਕਣਕ ਦੀ ਭਰ ਲਈਏ ਮੁੱਠੀ ਤੇ ਇੱਥੋਂ ਭਰ ਲਾ ਜਾ। ਆਟਾ ਬਣਾ ਕਣਕ ਦਾ ਵੀ, ਕਣਕ ਖਰਾਬ ਹੋਣ ਲੱਗ ਗਈ। ਲਓ ਬਈ, ਲਓ ਧਰ ਦਈਏ ਦਾਣੇ ਨੂੰ ਹੁਣ ਆਪਾਂ ਤੇ ਚੱਲ ਗਏ ਉੱਧਰ ਘਰੇ। ਆਜੋ ਆਜੋ ਆਜੋ, ਪਾਣੀ ਗਰਮ ਵਾਲਾ ਸਾਰਾ। ਆਜੋ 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 ਆਜੋ। ਠੰਡਾ ਪਾਣੀ ਪਾ ਲਈ ਬਾਬੇ ਤੇ ਫਿਰ ਕਰਦੇ ਆ। ਲਓ ਜੀ, ਪਾਣੀ ਪੂਣੀ ਨੂੰ ਪਾਤਾ, ਦਾਣੇ ਪਾਤੇ ਤੇ ਢੱਕ ਦਈਏ ਹੁਣ, ਲਾ ਦਈਏ ਜੈਡ ਸਿਕਿਉਰਿਟੀ ਇਹਨਾਂ ਦੀ। ਚੱਕੋ ਬਈ, ਖਾ ਲਓ ਦਾਣੇ ਦੋਨੇ। ਆਹ ਲਾ ਦਈਏ, ਜ਼ਰੂਰੀ ਹੈ। ਚੱਕੋ ਬਈ, ਓਕੇ ਰਿਪੋਰਟ ਹੋ ਗਈ। ਇਹ ਹਜੇ ਨਹੀਂ ਹੋਈ, ਓਕੇ ਖੜ ਜਾਓ, ਹਜੇ ਕਰੋ। ਹੁਣ ਬਣੀ ਆ ਗੱਲ, ਕੰਮ ਟਾਈਟ ਆਈ ਟਾਈਟ ਆਈ। ਚਲੋ ਬਾਬਿਓ, ਚੱਲਦੇ ਹਾਂ ਉੱਧਰ ਫਿਰ, ਚੱਲ ਕੇ ਕਰਦੇ ਹਾਂ ਉਧਰ ਨੂੰ, ਚੱਲ ਕੇ ਕਰਾਂਗੇ। ਹਾਂਜੀ, ਆ ਗਈ ਆ। ਇੱਕ ਮਿੰਟ। ਚਲੋ ਬਾਬਿਓ, ਚੱਲ ਪਿਆ। ਜੇ ਪਹਿਲਾਂ ਪੁੱਛੀਏ ਇੱਧਰ ਛੋੜ ਨੂੰ ਤੇਜਿੰਦਰ ਨੂੰ, ਆਇਆ ਕਿ ਨਹੀਂ ਆਉਂਦਾ। ਹੂੰ ਉਸ ਲਈ ਫੋਨ ਲਾ ਕੇ, ਸ਼ਾਇਦ ਤਾਂ ਮੇਰੇ ਨਾਲ ਉੱਥੇ ਹੀ ਹੁੰਦਾ ਪਹਿਲਾਂ, ਮੇਰੇ ਨਾਲ ਉੱਪਰ ਜੂ ਤਾਂ। ਹੂੰ ਚੱਕ ਲਾ, ਚੱਕੇਗਾ ਬੇਣੇ? ਚੱਕਦਾ ਨਹੀਂ ਚੱਕਦਾ। ਨੰਬਰ ਨਹੀਂ ਦਿਖਾਏਂਗੇ।
ਹੈਲੋ।
ਕਿੱਥੇ ਐ?
ਮੈਂ ਕੱਲ ਚਲਾਣੀ।
ਕੀ ਕਰਦਾ?
ਹੈਂ?
ਕੀ ਕਰਦਾ ਕੱਲ ਚਲਾਣੀ?
ਟੂਰਨਾਮੈਂਟ ਤੇ।
ਆਉਂਦਾ ਨਹੀਂ?
ਆ ਟਾਈਮ ਲੱਗ ਜੂ ਤੇਰਾ ਇੱਥੇ ਹੀ।
ਆ ਜਾ ਖਾਂ, ਮੈਂ ਕੰਮ ਸੀਗਾ।
ਕੀ?
ਬੜਾ ਜ਼ਰੂਰੀ ਕੰਮ ਸੀਗਾ।
ਆ ਗਿਆ ਮੈਂ ਟੂਰਨਾਮੈਂਟ ਤੋਂ, ਆ ਜਾ।
ਆ ਜਾ ਫਿਰ।
ਨਾ ਯਾਰ।
ਹੈਪੀ ਹੈਗੀ? ਲਓ ਬਾਬੇ, ਉਹਦਾ ਫਿਰ ਟੂਰਨਾਮੈਂਟ ਤੇ, ਪਤਾ ਨਹੀਂ ਟੂਰਨਾਮੈਂਟ ਤੇ ਵੀ ਜਾ ਵੜਿਆ ਯਾਰ ਉਹ। ਫਿਰ ਹੈਪੀ ਨਹੀਂ ਹੋਣਾ ਮੈਨੂੰ ਲੱਗਦਾ, ਇਕੱਲਾ ਹੀ ਗਿਆ ਹੋਊ ਉਹ। ਚਲ ਇਹਨੂੰ ਫੋਨ ਲਾਉਣੇ, ਅੰਦਰ ਬਹਿ ਕੇ ਲਾਵਾਂਗੇ, ਬੰਦਾ ਹੋਇਆ ਠੀਕ ਆ, ਤੇ ਨਹੀਂ ਫਿਰ ਬਹਿ ਕੇ ਦਸ ਮਿੰਟ ਮੁੜਿਆ ਆਵਾਂਗੇ। ਹੋਰ ਫਿਰ ਕੀ ਆ, ਹੋਰ ਤਾਂ ਲਗਾੜੇ ਹੋਣਗੇ ਦੂਜੇ ਦਾ। ਅਬੇ ਕਮਾਲ ਹੀ ਹੋ ਗਈ ਜਮਾਂ, ਜਮਾਂ ਹੀ ਕਮਾਲ ਹੋ ਗਈ, ਬੰਦਾ ਹੀ ਨਹੀਂ ਹੋਈ ਤੇਰੇ ਆਏ ਨਹੀਂ ਅੱਜ। ਮੈਂ ਸੁਣਿਆ ਆਇਆ ਕੀ ਸਕਦਾ ਉਹ ਯਾਰ, ਜਮਾਂ ਹੀ ਕਮਾਲ ਹੋ ਗਈ ਤਾਂ ਫਿਰ ਮੈਂ ਸੁਣਿਆ ਆ ਗਿਆ ਮੈਨੂੰ ਲੱਗਦਾ। ਚਲੋ ਕੋਈ ਨਹੀਂ, ਫਿਰ ਕਰਦੇ ਆ ਫੋਨ ਇਕੱਲੇ ਇਕੱਲੇ ਨੂੰ ਵੀ ਆਉਣਾ ਕਿ ਨਹੀਂ ਆਉਣਾ, ਕਿ ਘਰੇ ਮੁੜ ਜੀਏ ਟਾਈਮ ਨਾਲ ਨਾ ਵੀ। ਹਵਾ ਵਗਦੀ ਐ, ਚਲੋ ਫਿਰ ਵੇਹਣੇ, ਪੁੱਛਦੇ ਉਹਨਾਂ ਨੂੰ ਸਾਰਿਆਂ ਨੂੰ ਵੀ ਆ ਜਾਓ। ਲਓ ਬਾਬਿਓ, ਤੇ ਚੱਲ ਪਏ ਘਰ ਨੂੰ ਹੁਣ, ਠੀਕ ਹੈ। ਤੇ ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ, ਕਰੋ ਚੈੱਕ ਟਾਈਮ, ਦਸ ਵੱਜ ਕੇ ਤੇ ਇੱਕ ਮਿੰਟ ਹੋ ਗਏ, ਦਸ ਹੀ ਵੱਜ ਗਏ। ਤੇ ਮੈਂ ਕਿਹਾ ਚੱਲ ਬੱਦਲ ਮੌਸਮ ਹੋਇਆ ਪਿਆ ਖਰਾਬ ਬਹੁਤ ਤੇ ਹਵਾ ਚੱਲੀ ਜਾਂਦੀ ਹੈਗੀ ਤੇ ਬੱਦਲ ਬੁੱਦਲ ਜਿਹੇ ਬਹੁਤ ਹੋਏ ਪਏ ਹੈਗੇ। ਮੈਂ ਤਾਂ ਕਰਦੀ ਵੀਡੀਓ ਦੀ ਐਂਡਿੰਗ, ਠੀਕ ਆ। ਕੋਈ ਏਡਾ ਖਾਸ ਤਾਂ ਹੈ ਨਹੀਂ ਸੀਗਾ ਤੇ ਅੱਜ ਮੁੰਡੇ ਵੀ ਨਹੀਂ ਆਏ, ਮਤਲਬ ਉੱਥੇ ਦੋ ਮਿੰਟ ਚੌਟ ਕਰ ਲਾਂਗੇ ਬਹਿ ਕੇ ਨਾ। ਤੇ ਚੋਬਰ ਵੀ ਨਹੀਂ ਆਏ, ਸਾਰੇ ਫਿਰਦੇ ਟੂਰਨਾਮੈਂਟ ਤੇ ਇੱਥੇ ਕਾਲ ਚਲਾਣੀ। ਚਲੋ ਕੋਈ ਨਹੀਂ ਫਿਰ, ਠੀਕ ਆ ਬਾਬਿਓ, ਓਕੇ ਬਾਏ ਬਾਏ। ਸਾਰੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਓਕੇ ਬਾਏ ਬਾਏ, ਰੱਬ ਰਾਖਾ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।